ਮੀਂਹ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਟਾਈਮ ਆ ਜਿਹੜਾ ਸ਼ਾਇਦ 4 ਵੱਜ ਗਏ ਪੂਰੇ, 4 ਕੇ ਵੱਜੇ ਹੋਣੇ ਆ।
4:30 ਵਜੇ।
ਮੈਂ ਹਮੇਸ਼ਾ ਮੈਂ ਲੇਟ ਲਤੀਫ ਹਾਂ, ਮੈਂ ਅੱਧਾ ਘੰਟਾ ਲੇਟ ਆ ਰੋਜ਼ ਹੀ, ਟਾਈਮ ਓਵਰ ਹੋਇਆ ਹੁੰਦਾ ਰੋਜ਼ ਹੀ। ਤੇ ਮੈਂ ਰੱਖੀ ਆ ਚਾਹ ਤੇ ਮੈਨੂੰ ਲੱਗੀ ਹੋਈ ਆ ਬਹੁਤ ਜ਼ਿਆਦਾ ਭੁੱਖ। ਅੱਜ ਸਵੇਰੇ ਨਾ ਮੇਰਾ ਰੋਟੀ ਦਾ ਘਾਚਾ ਮਾਚਾ ਹੋ ਗਿਆ, ਮੇਰਾ ਤਾਂ ਬਸ ਦਿਨ ਰਾਤ ਰੋਟੀ ਦਾ। ਰਾਤ ਮੇਰੇ ਨਾਲ ਬਾਹਲੀ ਭੈੜੀ ਹੋਈ। ਤੁਹਾਨੂੰ ਮੈਂ ਰਾਤ ਦੀ ਗੱਲ ਦੱਸਾਂ, ਰਾਤ ਮੈਂ ਜਦੋਂ ਲਾਈਵ ਆਈ, ਮੈਂ ਉਸ ਤੋਂ ਬਾਅਦ ਰੋਟੀ ਖਾਣੀ ਸੀਗੀ ਹਨਾ, ਕਿ 9 ਸ਼ਾਇਦ 10 ਵੱਜ ਗਏ ਸੀ। ਤੇ ਮੈਂ ਕਿਹਾ ਚਲ ਜਿੰਨੀ ਕੁ ਭੁੱਖ ਹੈਗੀ ਆ ਵੀ ਰੋਟੀ ਖਾ ਲੈਂਦੀ ਆ। ਤੇ ਉਸ ਤੋਂ ਪਹਿਲਾਂ ਮੈਂ ਕਿਹਾ ਚਲ ਪਹਿਲਾਂ ਪਸ਼ੂਆਂ ਕੋ ਗੇੜਾ ਲਾਇਆ ਵਾਂ, ਦੇਖ ਆਵਾਂ ਬਈ ਮਿੱਠੀ ਹੋਣੀ ਬੈਠੇ ਨੇ ਚੰਗੀ ਤਰ੍ਹਾਂ ਵਧੀਆ ਠੀਕ ਠਾਕ, ਤੇ ਵੀ ਫੇਰ ਆ ਕੇ ਰੋਟੀ ਖਾਣੀ ਆ। ਉਹਨਾਂ ਕੋ ਗੇੜਾ ਲਾਉਣ ਗਈ ਤਾਂ ਅਜੀਬ ਕਿਸਮ ਦੀ ਇੱਕ ਬਿਜਲੀ ਜੀ ਵੀ ਲਸ਼ਕੇ। ਉਹ ਮੇਰੇ ਫੋਨ 'ਚ ਨਹੀਂ ਵੀਡੀਓ ਬਣੀ, ਉਹ ਪਰਮ ਦੇ ਬਣੀ ਆ, ਪਰਮ ਵਾਲੇ ਫੋਨ 'ਚ। ਉਹ ਤੋਂ ਮੰਗਵਾਉਂਗੀ ਵੀਡੀਓ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ ਜਾ ਕੇ, ਠੀਕ ਆ। ਤੇ ਭਾਈ ਉਹ ਅਜੀਬ ਕਿਸਮ ਦੀ ਵੀਡੀਓ ਜੀ ਲਸ਼ਕੇ ਹੈ ਨਾ, ਵੀ ਮਤਲਬ ਐ ਲਾਈਟ ਜੀ ਚੱਲੇ। ਪਹਿਲਾਂ ਤਾਂ ਮੈਂ ਡਰ ਗਈ ਵੀ ਇਹ ਕੀ ਆ ਹਨਾ, ਮੈਂ ਕੱਲੀ ਉਹ ਸੀ, ਇਹ ਅੰਦਰ ਸੀਗੇ ਹਨਾ। ਟਾਈਮ ਉਹੀ 9:45 ਦਾ, ਜਦੋਂ ਲਾਈਵ ਆਫ ਕਰੀ ਉਦੋਂ ਦੀ ਗੱਲ ਆ ਹਨਾ। ਫੇਰ ਬਈ ਮੈਂ ਪਰਮ ਨੂੰ ਆਵਾਜ਼ ਮਾਰੀ, ਮੈਂ ਪਰਮ ਭੱਜ ਕੇ ਭੱਜ ਕੇ ਚੱਲ ਅਸੀਂ ਵੀਡੀਓ ਬਣਾਉਣ ਲੱਗ ਗਏ, ਉੱਥੇ ਦੇਖਣ ਲੱਗ ਗਏ ਉਹ ਖੜ ਕੇ ਹਨਾ। ਇਹ ਵੀ ਚਲੇ ਗਏ, ਇਹ ਕਹਿੰਦੇ ਵੀ ਉਹ ਆ ਬਿਜਲੀ ਲਸ਼ਕਦੀ ਆ ਹਨਾ, ਕਿਉਂਕਿ ਆਲੇ ਦੁਆਲੇ ਸਾਰੇ ਕਿਤੇ ਮੀਂਹ ਪਈ ਜਾਂਦਾ, ਸਾਡੇ ਨਹੀਂ ਹਾਲੇ ਤੱਕ ਪਿਆ। ਫੇਰ ਕਹਿੰਦੇ ਨੇ ਵੀ ਮੀਂਹ ਦਾ ਜਿਹੜਾ ਕਹਿਰ ਆ ਉਹ ਪਹਿਲਾਂ ਵਾਂਗੂ ਫੇਰ ਆਊਗਾ ਮੀਂਹ ਹਨਾ। ਮੀਂਹ ਆ ਕੇ ਹੀ ਮੌਸਮ ਠੀਕ ਹੋਣਾ ਆ, ਉਦੋਂ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਹੀ ਆ ਵੀ ਬਹੁਤ ਜ਼ਿਆਦਾ ਗਰਮੀ ਆ ਹਨਾ। ਚਲੋ ਜੀ, ਫੇਰ ਮੈਂ ਆ ਕੇ ਰੋਟੀ ਖਾਣ ਲੱਗੀ ਤੇ ਰੋਟੀ ਖਾਣ ਤੋਂ ਪਹਿਲਾਂ ਮੈਂ ਭਾਂਡੇ ਭੁੰਡੇ ਸੈੱਟ ਕਰਨ ਲੱਗੀ। ਮੈਂ ਆਪਦੀ ਸਬਜ਼ੀ ਪਾ ਲਈ ਥੋੜੀ ਜਿਹੀ, ਉਹ ਜਿਹੜੀ ਚਿੱਟੇ ਚਣਿਆਂ ਦੀ ਬਣਾਈ ਸੀਗੀ। ਮੈਂ ਚੱਲ ਥੋੜੀ ਜਿਹੀ ਰੋਟੀ ਖਾਣੀ ਆ, ਡੇਢ ਕੁ ਰੋਟੀ। ਤੇ ਰੋਟੀ ਖਾ ਕੇ ਉਦੋਂ ਬਾਅਦ ਮੈਂ ਫੇਰ ਕੀ ਕਰਨਾ ਸੀਗਾ, ਫਰਿੱਜ ਦੇ ਵਿੱਚ ਦਾਲ ਜਿਹੜੀ ਸਬਜ਼ੀ ਆਪਾਂ ਬਣਾਈ ਸੀ ਉਹ ਫਰਿੱਜ 'ਚ ਲਾਉਣੀ ਸੀ। ਉਹ ਲਾਉਣ ਗਈ ਉੱਥੇ ਪਤਾ ਲਾਈਟ ਲਾਈ ਨਹੀਂ ਕਮਰੇ ਦੀ। ਮੈਂ ਕਿਹਾ ਚੱਲ ਫਰਿੱਜ ਦੀ ਲਾਈਟ ਚੱਲਦੀ ਹੋਈ ਆ ਹਨਾ, ਤੁਹਾਨੂੰ ਪਤਾ ਫਰਿੱਜ ਆਪਣੀ ਉੱਧਰ ਕਮਰੇ 'ਚ ਆ। ਤੇ ਫੇਰ ਮੇਰਾ ਪਤਾ ਨਹੀਂ ਕਿਵੇਂ ਹੱਥ ਲੱਗਿਆ ਕੌਲੀ ਦੇ ਵਿੱਚ, ਉਹ ਜਿਹੜੀ ਬੱਚਿਆਂ ਨੇ ਛੱਡੀ ਸਬਜ਼ੀ ਉਹ ਡੁੱਲ ਗਈ। ਹਾਏ, ਮੈਂ ਕਿਹਾ ਕਾਹਦੀ ਰੋਟੀ ਖਾਣੀ ਆ ਵੀ ਇਹ ਕੀ ਹੋ ਗਿਆ। ਫਿਰ ਉਹ ਪੋਚੇ ਪਾਚੇ ਲਾਉਂਦੀ ਫਿਰ ਗਈ, ਮੈਨੂੰ ਉਹੀ ਜਾਣੀ 10:30 ਹੋ ਗਈ ਹਨਾ। ਚਾਹ 'ਚ ਚਾਹ ਮਿੱਠਾ ਵੀ ਪਾ ਲਈਏ, ਪਾਣੀ ਰਿੱਝ ਗਿਆ। 10:30 ਹੋ ਗਏ ਜਾਣੀ ਮੈਨੂੰ ਰੋਟੀ ਖਾਂਦੀ ਕਰਦੀ ਨੂੰ। ਫੇਰ ਰੋਟੀ ਖਾਧੀ, ਫੇਰ ਆਪਦਾ ਭਾਂਡੇ ਧੋਤੇ, ਦੁੱਧ ਪੀਤਾ ਘੁੱਟ, ਫੇਰ ਜਾ ਕੇ ਕਿਤੇ ਫੇਰ ਵੀਡੀਓ ਐਡੀਟਿੰਗ ਕਰਨ ਲੱਗੀ ਤਾਂ ਫੋਨ ਦੀ ਬੈਟਰੀ ਨਹੀਂ ਸੀਗੀ, ਉਹ ਰਹਿ ਗਿਆ। ਅੱਜ ਪੂਰਾ ਦਿਨ ਪਤਾ ਨਹੀਂ ਫੋਨ ਨੂੰ ਹਨਾ ਕੀ ਹੋਇਆ, ਫੋਨ ਹੀ ਨਹੀਂ ਚਾਰਜ ਹੋਣ ਚ ਆਉਂਦਾ। ਹੁਣ ਵੀ ਮਸਾਂ ਹਾਲੇ ਕਿਤੇ 60 61 ਹੋਇਆ। ਮੈਂ ਕਿਹਾ ਚੱਲ ਥੋੜੀ ਜਿਹੀ ਤੁਹਾਡੇ ਨਾਲ ਗੱਲ ਕਰ ਲੈਂਦੀ ਆ।
ਤੇ ਫੇਰ ਦੇਖਦੀ ਹਾਂ, ਅੱਜ ਵੀਡੀਓ ਵੀ ਨਹੀਂ ਹਾਲੇ ਪਬਲਿਸ਼ ਕਰੀਗੀ, ਵੀਡੀਓ ਵੀ ਰਹਿੰਦੀ ਆ ਹਾਲੇ। ਫੇਰ ਅੱਜ ਆਪਾਂ ਨੇ ਲਾ ਲਈ ਭਾਈ ਚੁੱਲ੍ਹੇ ਨੂੰ ਮਿੱਟੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੁਸਹਿਰਾ। ਤੇ ਕੱਲ੍ਹ ਨੂੰ ਦੁਸਹਿਰਾ ਆ, ਤੇ ਮੇਰੇ ਵੱਲੋਂ ਸਾਰਿਆਂ ਨੂੰ ਵਿਜੇ ਦਸਵੀਂ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਕਰੇ ਭਾਈ, ਬੁਰਾਈ ਦੀ ਤਾਂ ਹਾਰ ਹੁੰਦੀ ਓ ਹੁੰਦੀ ਆ, ਅਛਾਈ ਦੀ ਓ ਜਿੱਤ ਹੁੰਦੀ ਹੁੰਦੀ ਆ, ਹਨਾ, ਹਮੇਸ਼ਾ। ਬੁਰੇ ਲੋਕਾਂ ਦਾ ਫੇਰ ਵੀ, ਪਰ ਬੁਰੇ ਲੋਕ ਮੰਨਦੇ ਥੋੜੀ ਹੁੰਦੇ ਆ ਵੀ ਹਮ ਉਹ ਆ। ਆਪਾਂ ਇਹ ਮੰਨ ਕੇ ਚੱਲੋ ਵੀ ਹਮ ਨਹੀਂ ਬੁਰੇ ਚੰਗਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਹਨਾ। ਉਹ ਮੰਨ ਕੇ ਚੱਲੋ ਵੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਵੀ ਆਪਾਂ ਉਹ ਮੰਨ ਕੇ ਚੱਲਦੇ ਆ, ਹਨਾ। ਪਰ ਬਾਕੀ ਲੋਕ ਆ, ਤੁਹਾਨੂੰ ਪਤਾ ਹੀ ਆ ਵੀ ਹੁਣ ਚੰਗਾ ਭਲਾ ਸਾਰਾ ਕੁਝ। ਮੈਂ ਕਦੇ ਕਿਸੇ ਦਾ ਨਾਂ ਲਿਆ ਤਾਂ ਤੁਸੀਂ ਦੱਸੋ ਵੀਡੀਓ ਦੇ ਵਿੱਚ ਮੈਂ ਜੇ ਕਦੇ ਕਿਸੇ ਦਾ ਨਾਂ ਲਿਆ ਹੋਵੇ। ਪਰ ਉਹੀ ਆ ਕੇ ਟੰਗ ਫਸਾਉਣੀ। ਹੁਣ ਆਂਟੀ ਕਹਿੰਦੇ ਕਮੈਂਟ ਕਰਕੇ ਵੀ ਅਗਲੇ ਦੀ ਫੋਟੋ ਲਾਓ, ਹਨਾ, ਨਾਂ ਦੱਸੋ ਅਗਲੇ ਦਾ ਵਿੱਚ। ਆਂਟੀ ਅਗਲਾ ਆਈਡੀ ਮੇਰੇ ਨਾਂ ਦੀ ਬਣਾ ਲੈਂਦਾ, ਫੋਟੋ ਉੱਤੇ ਕੋਈ ਲਾਉਣ ਦੀ ਉਹਨਾਂ ਦੀ ਔਕਾਤ ਹੈਗੀ ਵੀ ਫੋਟੋ ਲਾ ਕੇ ਆਪਣੀ ਪ੍ਰੋਫਾਈਲ ਲਾ ਕੇ, ਪ੍ਰੋਫਾਈਲ ਪਿਕ ਲਾ ਕੇ ਤੇ ਆਪਣੀ ਪ੍ਰੋਫਾਈਲ ਜਿਹੜੀ ਉਹ ਤਿਆਰ ਕਰ ਲੈਣ? ਕਦੇ ਵੀ ਨਹੀਂ। ਫੇਕ ਆਈਡੀਆਂ ਬਣਾਉਣੀਆਂ ਨੇ। ਤਾਂ ਹੀ ਤਾਂ ਮੈਂ ਕਹਿੰਦੀ ਹਾਂ ਵੀ ਜੇ ਹਿੰਮਤ ਆ ਤਾਂ ਆਪਣੀ ਰੀਅਲ ਆਈਡੀ ਤੋਂ ਆ ਕੇ ਕਮੈਂਟਸ ਕਰੋ, ਠੀਕ ਆ। ਤੇ ਬਾਕੀ ਮੇਰੇ ਤੁਹਾਡੇ ਕੋਲੇ ਜਿਹੜੇ ਕਮੈਂਟ ਕਰਦੇ ਹੁੰਦੇ ਨਾ, ਉਹਦੇ ਕੋਲੇ ਮੇਰਾ ਨੰਬਰ ਵੀ ਆ ਤੇ ਉਹਨੂੰ ਮੇਰਾ ਘਰ ਵੀ ਪਤਾ। ਉਹ ਬੜਾ ਆਰਾਮ ਨਾਲ ਇੱਥੇ ਆਉਂਦੇ ਸੀ, ਜਾਂਦੇ ਸੀ, ਜਦੋਂ ਤੱਕ ਮੈਂ ਉਹਨਾਂ ਨੂੰ ਖਿਲਾ ਦਿੰਦੀ ਸੀ। ਤੇ ਜਦੋਂ ਫਿਰ ਮੈਨੂੰ ਵੀ ਅਸਲੀਅਤ ਪਤਾ ਲੱਗ ਗਈ ਵੀ ਹੱਥ ਤਾਂ ਇਹਨਾਂ ਦੇ ਵੀ ਨੇ, ਪੈਰ ਤਾਂ ਇਹਨਾਂ ਦੇ ਵੀ ਨੇ, ਬੋਲਣ ਨੂੰ ਜ਼ੁਬਾਨ ਬਥੇਰੀ ਲੱਗੀ ਹੋਈ ਆ, ਹਰੇਕ ਦੇ ਘਰ ਜਾ ਕੇ ਬੋਲਣਾ ਆਉਂਦਾ, ਤੇ ਮੈਂ ਕੰਮ ਕਰਦੀ ਫਿਰੀ ਜਾਂਦੀ ਆ, ਮਰੀ ਜਾਂਦੀ ਆ। ਮੈਂ ਕਿਹਾ ਨਹੀਂ, ਇਹ ਗੱਲ ਗਲਤ ਆ। ਮੈਂ ਕਿਹਾ ਨਹੀਂ, ਅੱਜ ਜਿਹੜੀ ਮੈਂ ਮਾੜੀ ਆ ਤੇ ਇਹ ਬੰਦਾ ਮਾੜਾ ਉਹਨਾਂ ਲਈ ਤਾਂ ਮਾੜੇ ਆ ਅਸੀਂ। ਅਸੀਂ ਖਿਲਾਉਣਾ ਬੰਦ ਕਰਤਾ। ਮੈਂ ਵੀ ਖਿਲਾ ਦਿੰਦੀ ਸੀ ਕਿਸੇ ਨੂੰ ਸੀਗੀ, ਮੈਂ ਵੀ ਕਿਸੇ ਨੂੰ ਖਿਲਾ ਦਿੰਦੀ ਸੀ। ਲਓ ਜੀ, ਗੱਲਾਂ ਗੱਲਾਂ 'ਚ ਆਪਣੀ ਚਾਹ ਵੀ ਬਣ ਗਈ ਤੇ ਮੇਰੀ ਮਸ਼ੀਨ ਲਾਈ ਹੋਈ ਆ, ਕੱਪੜੇ ਵੀ ਧੋਤੇ ਗਏ। ਮੈਂ ਉੱਪਰੋਂ ਆਈਆਂ ਨੇ, ਮੈਨੂੰ ਆਇਆ ਸੀ ਮੈਂ ਕੱਪੜੇ ਧੋ ਕੇ ਆਊਂ, ਮੈਨੂੰ ਭੁੱਖ ਲੱਗੀ ਇੰਨੀ। ਫਿਰ ਮੈਂ ਕਿਹਾ ਨਾਲੇ ਕੰਮ ਲੇਟ ਹੋ ਜਾਊਗਾ, ਵੀ ਇਹ ਚਾਹ ਪੀ ਕੇ ਵੀ ਆਪਦਾ ਕੰਮ ਲੱਗਣਗੇ, ਹਨਾ। ਬੱਦੇ ਨਾ ਚਾਹ ਬਣ ਜਾਵੇ, ਫਿਰ ਐਂ ਲੱਗਦਾ ਥੋੜੀ ਨਾ ਰਹਿ ਜੇ। ਅਸੀਂ ਡੇਢ ਡੇਢ ਗਲਾਸ ਚਾਹ ਦਾ ਪੀ ਕੇ, ਚਾਹ ਹੁਣ ਇੰਨਾ ਕੇ ਪਾਣੀ ਆ ਉਹਦੇ ਵਿੱਚ ਦੁੱਧ ਆ, ਦੁੱਧ 'ਚ ਪੱਤੀ ਪਾ ਕੇ ਪੀ ਕੇ ਫੇਰ ਕੰਮ ਲੱਗਦੇ ਹੁੰਦੇ ਆ। ਹਾਏ, ਗਰਮੀ ਨੇ ਬੱਸ ਕਰਾਈ ਪਈ ਆ। ਲਓ ਜੀ, ਕੱਪੜੇ ਘਚੋਲਾਂਗੇ ਤੇ ਫੇਰ ਕੱਪੜੇ ਘਚੋਲਣ ਤੋਂ ਬਾਅਦ ਕੀ ਕਰਨਾ, ਧਾਰਾਂ ਚਵਾ ਦੂੰਗੀ। ਅੱਜ ਆਪਣੇ ਕੋਲ ਹੈਗੀ ਸਬਜ਼ੀ, ਚਿੱਟੇ ਚਣੇ ਪਏ ਆ, ਅੱਜ ਅਸੀਂ ਦਿਨੇ ਖਾਦੇ ਹੀ ਨਹੀਂਗੇ। ਤੇ ਜਿਹੜੀ ਮੈਂ ਉਹ ਉਦਣ ਦਾਲ ਨਹੀਂ ਸੀ ਬਣਾਈ, ਉਹ ਥੋੜੀ ਜਿਹੀ ਸਾਡੇ ਕੋਲ ਬਚ ਗਈ ਸੀ, ਉਹਦੇ ਮੈਂ ਪਰੌਂਠੇ ਬਣਾ ਲਏ। ਮੈਂ ਕੋਈ ਵੀ ਚੀਜ਼ ਵੇਸਟ ਨਹੀਂ ਕਰਦੀ ਹੁੰਦੀ, ਹਨਾ।
ਤੇ ਬਾਕੀ thank you so ਮੱਚ ਸਾਰੇ ਭੈਣ ਭਰਾਵਾਂ ਦਾ ਇੰਨਾ ਸਾਥ ਸਪੋਰਟ ਦੇਣ ਦੇ ਲਈ। ਬਟ ਤੁਸੀਂ ਡੇਲੀ ਵੀਡੀਓ ਕਿਉਂ ਨਹੀਂ ਦੇਖਦੇ ਹੈਗੇ? ਜੇ ਕੋਈ ਤੁਹਾਨੂੰ ਵੀ ਨਾ ਇਹੀ ਬਸ ਤੁਹਾਨੂੰ ਵੀ ਕੰਟਰੋਵਰਸੀ ਵਾਲੀ ਵੀਡੀਓ ਜ਼ਿਆਦਾ ਪਸੰਦ ਨੇ, ਜਦੋਂ ਮੈਂ ਡੇਲੀ ਵੀਡੀਓ ਪਾਉਣੀ ਆ ਤੁਸੀਂ ਡੇਲੀ ਕਿਉਂ ਨਹੀਂ ਕਲਿੱਕ ਕਰਦੇ ਹੈਗੇ? ਪਰ ਨਹੀਂ, ਫਿਰ ਸਾਰੇ ਕਹਿ ਦਿੰਦੇ ਹੋ ਤੁਸੀਂ ਹੈ ਨਾ ਵੀ ਵਿਊ ਲੈਣ ਦੇ ਮਾਰੇ ਇੱਦਾਂ ਕਰਦੇ ਇੱਦਾਂ ਕਰਦੇ ਆ। ਇਹ ਵਿਊ ਲੈਣ ਦਾ ਕੋਈ ਉਹ ਨਹੀਂ ਹੁੰਦਾ ਹੈਗਾ। ਜੇ ਵਿਊ ਲੈਣੇ ਹੋਣ ਤਾਂ ਬੰਦਾ ਬਿੰਦੇ ਬਿੰਦੇ ਉੱਦਾਂ ਹੀ ਬੋਲੀ ਜਾਵੇ ਹੈ ਨਾ। ਤੇ ਅਗਲੇ ਨੂੰ ਵੀ ਥੋੜ੍ਹੀ ਜਿਹੀ ਅਕਲ ਚਾਹੀਦੀ ਆ। ਉਹ ਬੋਲ ਕੇ ਜ਼ਿਆਦਾ ਗਲਤ ਗਈ ਸੀ, ਮੈਂ ਤਾਂ ਵੀਡੀਓ ਪਾਈ ਆ, ਨਹੀਂ ਤਾਂ ਅੱਗੇ ਮੇਰੇ ਕੋਲ ਬਥੇਰੇ। ਮੈਂ ਤਾਂ ਕਿਸੇ ਦਿਨ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ, ਮੈਂ ਕਿਸੇ ਦਿਨ ਲਾ ਦੂੰਗੀ, ਸਕਰੀਨਸ਼ਾਟ ਲਏ ਹੋਏ ਨੇ ਕਮੈਂਟ, ਤੁਹਾਨੂੰ ਵੀ ਪੜ੍ਹ ਕੇ ਇੱਦਾਂ ਲੱਗੂ ਵੀ ਇਹ ਲਿਖਣ ਵਾਲੇ ਬੰਦੇ ਨੇ ਲਿਖ ਕਿਵੇਂ ਦਿੱਤੀ ਇੰਨੀ ਗੰਦੀ ਗੱਲ। ਇੰਨਾ ਗੰਦਾ ਗੰਦਾ ਲਿਖ ਲਿਖ ਕੇ ਨਾ ਲਾਇਆ ਹੋਇਆ। ਕਮੈਂਟ ਚੇਪਣਾ ਬਹੁਤ ਸੌਖਾ ਆ, ਬਹੁਤ ਹੀ ਸੌਖਾ। ਪਹਿਲਾਂ ਇਹ ਪੱਲੂ ਧੋਵੋ। ਲਓ ਜੀ, ਸਾਡੇ ਤਾਂ ਆ ਗਏ ਦੁਸਹਿਰੇ ਦੇ ਫਲ ਫਰੂਟ, ਬਨਾਨਾ ਵੀ ਆ ਗਿਆ। ਇੱਧਰ ਮੂੰਹ ਕਰੀ, ਕੋਈ ਨਾ ਕਰੀ ਨਾ ਫਿਰ। ਸਤਿ ਸ਼੍ਰੀ ਅਕਾਲ ਕਰੀ ਸਾਰਿਆਂ ਨੂੰ, ਇੱਧਰ ਦੇਖ ਕੇ ਕਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਣਾ ਬੜਾ
ਆਪਣੇ ਮੁੰਡਾ ਗਿਆ ਹੋਇਆ ਅੱਜ ਕੋਈ ਵਧੀਆ ਜੀ ਗੱਲਬਾਤ ਕਰਨ, ਉਹਨੇ ਨਾ ਫੋਨ ਕਰਿਆ। ਉਹਨੂੰ ਫੋਨ ਲਾਇਓ, ਲਾਇਓ ਉਹਨੂੰ ਫੋਨ।
ਲਾਵਾਂ ਲਾਉਂਦਾ
ਤੇ ਨਾ ਸਟੇਟਸ ਵਗੈਰਾ ਪਾਇਆ ਕੋਈ?
ਉਹ ਸਟੇਟਸ ਨਹੀਂ ਲਾਉਂਦੇ, ਸਟੋਰੀ ਲਾਉਂਦੇ ਨੇ।
ਮੈਂ WhatsApp ਹੀ ਨਹੀਂ ਖੋਲਦੀ, ਮੈਂ ਤਾਂ ਫੋਨ ਹੀ ਹੁਣ ਚੱਕਿਆ। ਸਟੋਰੀ ਉਹ ਕੀ ਪਾਉਂਦੇ ਹੁੰਦੇ ਨੇ, ਉਹ ਕੀ ਪਾਉਂਦੇ ਹੁੰਦੇ ਨੇ, ਉਹ ਸਟੋਰੀ ਪਾਉਂਦੇ ਹੁੰਦੇ ਨੇ। ਹਾਏ, ਮੇਰੇ ਤਾਂ ਭੁੱਖ ਲੱਗੀ ਹੋਈ ਆ। ਮੇਰੇ ਕੋਲ ਹੁਣ ਦਾਲ ਵਾਲੀ ਰੋਟੀ ਪਈ ਆ, ਮੈਂ ਚਾਹ ਨਾਲ ਖਾਊਂਗੀ, ਚਾਹ ਨਾਲ ਮੱਖਣੀ ਨਾਲ। ਹਾਂ, ਉਧਰ ਨਿਆਣੇ ਨੇ ਬਦਾਣਾ ਜਿਹਾ ਰਲਾ ਕੇ ਰੱਖਿਆ ਸੀ, ਇਹ ਖਾਈਏ ਦੋ ਕੁ। ਸੁਸਰੀ ਕਿਵੇਂ ਜਾਂਦੀ ਆ ਕੰਧ ਤੇ ਚੜੀ।
ਤੇ
ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਐਂਡ ਉਹ ਕਰਿਆ ਕਰੋ।
ਸਟੋਰੀ ਨਹੀਂ ਲਾਈ ਹੋਈ।
ਆਹ ਸਿੱਲੀਆਂ ਵੀ ਹੋ ਗਈਆਂ ਪਕੌੜੀਆਂ ਤੁਹਾਡੀਆਂ, ਤਾਂ ਹੀ ਨਹੀਂ ਖਾਧੀਆਂ ਕਿਸੇ ਨੇ। ਮੈਂ ਵੀ ਕਿਹਾ ਇਹ ਡੱਬੇ 'ਚ ਇੰਨੀਆਂ ਕੁ ਕਿਵੇਂ ਬਚ ਗਈਆਂ। ਜੇ ਉਧਰ ਨੂੰ ਉਸੇ ਦੁਕਾਨ ਤੇ ਫੇਰ ਗਏ ਨਾ, ਆ ਫੇਰ ਪਕੌੜੀਆਂ ਲਿਆ ਕੇ ਦਿਓ।
ਆਇਆ ਨਹੀਂ,
ਇੰਨਾ ਹੀ ਖਾਧੀਆਂ, ਮੈਂ ਵੀ ਨਹੀਂ ਖਾਣੀਆਂ।
ਆਇਆ ਨਹੀਂ।
ਚਾਹ ਪਾਣੀ ਪੀਣਾ ਮੈਂ ਥੋੜਾ ਜਿਹਾ।
ਕਿੰਨੇ ਟਾਈਮ ਤੱਕ ਆਉਂਦਾ?
ਲਓ ਜੀ, ਚਾਹ ਵੀ ਬਣ ਗਈ, ਰੋਟੀ ਵੀ ਲਿਆਂਦੀ। ਰੋਟੀ ਮੈਂ ਗਰਮ ਕਰ ਲਈ। ਅੱਜ ਮੈਂ ਪੀ ਲਈ ਗਾੜੀ ਗਾੜੀ ਲੱਸੀ। ਤੁਹਾਨੂੰ ਮੈਂ ਦੱਸਦੀ ਸੀ ਉਹ ਜਿਹੜਾ ਦੁੱਧ ਕਾੜਿਆ ਸੀ, ਉਹ ਲੱਸੀ ਨਾਲ ਬਸ ਫਿਰ ਮੈਨੂੰ ਨੀਂਦ ਆਈ ਜਾਵੇ, ਨੀਂਦ ਆਈ ਜਾਵੇ। ਪਈ ਤਾਂ 2 ਕੁ ਮਿੰਟ, ਜਦੋਂ ਜੁਝਾਰ ਕਿੱਥੇ ਪੈਣ ਦਿੰਦਾ।
ਕੰਮੇ ਬਹੁਤ ਜ਼ਿਆਦੇ ਆ। ਚੁੱਲ੍ਹੇ ਨੂੰ ਮਿੱਟੀ ਲੱਗ ਗਈ ਅੱਜ, ਦਿਖਾਉਣੀ ਆ ਤੁਹਾਨੂੰ ਬਾਅਦ ਚ। ਚੁੱਲ੍ਹੇ ਨੂੰ ਮਿੱਟੀ ਲਾਈ ਬਾਅਦ ਚ, ਪਹਿਲਾਂ ਅਸੀਂ ਅੱਗ ਪਾਤੀ। ਸਾਡੇ ਕੋਲ ਕੋਈ ਹੋਰ ਸਿਸਟਮ ਹੈ ਨਹੀਂਗਾ ਵੀ ਅਸੀਂ ਕਿਤੇ ਹੋਰ ਚੁੱਲ੍ਹਾ ਬਣਾ ਲਈਏ। ਹਾਰਾ ਭੰਨਤਾ।
ਆਵੇ ਦਾ ਭੋਗ ਪਤਾ ਨਹੀਂ।
ਲਓ ਜੀ, ਚੁੱਲ੍ਹਾ ਦੇਖੋ, ਪਹਿਲਾਂ ਚੁੱਲ੍ਹਾ ਚੈੱਕ ਕਰੋ, ਚੈੱਕ ਕਰ, ਚੈੱਕ ਕਰ, ਚੁੱਲ੍ਹਾ ਚੈੱਕ ਕਰੋ। ਮੈਂ ਟੈਂਪਰੇਰਲੀ ਇੱਥੇ ਉਹ ਪਾ ਕੇ ਨਾ ਗੋਹੇ ਉਹ ਕਰਤਾ ਸੀਗਾ, ਦਲੀਆ ਧਰਤਾ ਸੀ। ਮੈਂ ਕਿਹਾ ਚਲ ਥੋੜਾ ਬਾਹਲਾ ਤਾਂ ਰਿੱਝੂਗਾ। ਤੇ ਚੁੱਲ੍ਹਾ ਚੈੱਕ ਕਰੋ, ਚੁੱਲ੍ਹੇ ਨੂੰ ਮਿੱਟੀ ਬਾਅਦ ਚ ਲਾਈ, ਪਹਿਲਾਂ ਅੱਗ ਪਾਤੀ। ਇਹਨੂੰ ਵਿਚਾਰੇ ਨੂੰ ਤੇੜ ਆ ਗਈ, ਤੇੜ ਖਾ ਗਿਆ, ਕਿਉਂਕਿ ਇੱਥੋਂ ਵੀ ਟੁੱਟਿਆ ਹੋਇਆ ਸੀ, ਇੱਥੋਂ ਵੀ ਟੁੱਟਿਆ ਹੋਇਆ ਸੀਗਾ। ਤੇ ਮੇਰੀ ਸਲਾਹ ਸੀਗੀ ਵੀ ਮੈਂ ਇਹਨੂੰ ਸਾਰੇ ਨੂੰ ਨਾ ਦੁਬਾਰਾ ਬਣਾਵਾਂਗੀ, ਬਟ ਟਾਈਮ ਹੀ ਨਹੀਂ ਇੰਨਾ ਮੇਰੇ ਕੋਲੇ। ਵੀ ਚਲੋ ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਮੈਂ ਪੈਚ ਵਰਕ ਕਰਤਾ ਇਹਦਾ, ਪੈਚ ਵਰਕ ਦੇਖੋ ਵਧੀਆ ਲੱਗਦਾ। ਹਾਏ, ਖੁਸ਼ੀ ਰਾਮ ਆ ਗਿਆ। ਉਹ ਧਾਰ ਚੋਣੀ ਆ। ਲੈ, ਉਹ ਕਹਿੰਦਾ ਮੈਂ ਇਹਦੇ ਨਾਲ ਖੇਡਣਾ, ਇਹਨੂੰ ਖੋਲ ਦੋ। ਜੱਦਾ ਕਿੱਥੇ ਦੀ? ਹਾਂ, ਹਾਈ, ਕੀ ਹੋ ਗਿਆ? ਭੁੱਖ ਲੱਗੀ ਆ? ਹਾਂ, ਦਵੇਂਗੀ? ਸਲਾਹ ਹੈਗੀ ਤੇਰੀ? ਮੈਂ ਤਾਂ ਮੂੰਹ ਹੀ ਪਰੇ ਕਰ ਲਿਆ। ਹੈਗੀ ਸਲਾਹ? ਖੁਸ਼ੀ, ਖੁਸ਼ੀ ਰਾਮ, ਖੁਸ਼ੀ ਰਾਮ, ਖੁਸ਼ੀ ਰਾਮ, ਖੁਸ਼ੀਆ, ਅਬੇ ਉਹ ਖੁਸ਼ੀਆ, ਖੁਸ਼ੀਆ ਕਿੱਥੇ ਯਾਰ? ਦੰਦੀ ਨਾ ਵੱਢਦੀ, ਦੰਦੀ ਨਾ ਵੱਢਦੀ, ਦੰਦੀ ਨਾ ਵੱਢਦੀ, ਦੰਦੀ ਨਾ ਵੱਢਦੀ, ਦੰਦੀ ਨਾ ਵੱਢਦੀ। ਆਈ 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 ਆਈ, ਗੰਦਾ ਬੱਚਾ, ਗੱਤੂ ਜਿਹਾ ਛੋਣੂ ਜਿਹਾ, ਗੱਤੂ ਜਿਹਾ ਛੋਣੂ ਜਿਹਾ, ਨਹਾ ਨਹਾ ਕੇ ਛੋਹਣਾ ਹੋ ਗਿਆ। ਅੱਜ ਪਤਲਾ ਜਿਹਾ ਕਦੇ ਲੱਗਦਾ? ਅੱਜ ਸਾਜਰਿਆ ਦੁੱਧ ਪਿਲਾਇਆ ਹੈ ਨਾ, ਪੱਠੇ ਖਾ ਲੈਂਦਾ, ਦੁੱਧ ਤੇ ਹੀ ਡਿਪੈਂਡ ਆ ਇਹ। ਪੱਠੇ ਪੁੱਠੇ ਖਾਂਦਾ ਹੀ ਨਹੀਂ, ਉਹਦੇ ਲੋ ਰੱਖੇ ਨੇ, ਪੈਰ ਧਰੀ ਖੜਾ। ਚੋਲੀਆਂ ਚੱਲ ਲੈ ਚੋਵਾ। ਪਾਣੀ ਲੈ ਕੇ ਆਇਆ ਵੀਰਾ। ਯਾਰ ਬੋਲੀ ਇਹਦੇ ਨਾਲ। ਹਾਈ, ਜੀਭਾਂ ਮਾਰਦਾ, ਕਹਿੰਦਾ ਮੈਨੂੰ ਵੀ ਦੇ ਦੇ। ਹੋਈ ਉਹਦੇ ਕੋਲੇ। ਹਾਂ, ਬਸ ਕੁਛ ਖਾਣ ਨੂੰ ਮੰਗਦਾ, ਦੇ ਉਹਨੂੰ। ਨਾ ਅੱਜ ਇਹ ਲੱਸੀ ਵੀ ਨਹੀਂ ਪਿਲਾਈ ਹੈਗੀ, ਇੰਨੀਆਂ ਮੈਂ ਹਾਕਾਂ ਮਾਰੀਆਂ ਸਾਰਿਆਂ ਨੂੰ, ਭਾਈ ਇਹ ਲੱਸੀ ਪਿਲਾ, ਲੱਸੀ ਪਿਲਾ ਦੋ, ਮੈਂ ਬਿਜ਼ੀ ਆ। ਅੱਜ ਤਾਂ ਲੱਸੀ ਵੀ ਬਹੁਤ ਸੋਹਣੀ ਸੀ ਗਾੜੀ ਗਾੜੀ। ਕੱਲ੍ਹ ਨੂੰ ਪਿਲਾਉਂਗੀ ਹੁਣ ਤੇਲ ਤੂਲ ਪਾ ਕੇ ਇਹਦੇ ਵਿੱਚ। ਆਹੋ, ਇਹਨੂੰ ਪੱਠੇ ਰੱਖ, ਹੋਰ ਕੀ ਪਤਾ ਤੇਰੇ ਹੱਥ ਦੀ ਖਾ ਲਵੇ। ਉਹ ਮੂਹਰੇ ਰੱਖੀ ਇੱਧਰ ਨੂੰ।
ਮੂਹਰੇ ਰੱਖ ਦੇ, ਮੂਹਰੇ ਰੱਖ ਦੇ। ਓਏ ਹੋਏ, ਇਹਦੀ ਮਾਂ ਨੇ ਖਾਣੇ ਨੇ ਇੱਥੋਂ ਤਾਂ। ਸ਼ੁਕਰ ਆ ਰੱਬ ਦਾ।
ਕਿ ਸਵੇਰ ਦਾ ਕੁਝ ਖਾਤਾ ਹੀ ਨਹੀਂ।
ਰੱਖਿਆ ਕਰ ਇਹਨੂੰ ਰੋਜ਼। ਖਾਧਾ ਉਹ, ਪਰ ਦੁੱਧ ਪੀਤਾ, ਉਹ ਦਵਾਈ ਦਿੱਤੀ ਇਹਨੂੰ, ਗੁੜ ਦਾ ਪਿੰਨਾ ਖਾਧਾ ਇਹਨੇ। ਹੋਰ ਕਿਤੇ ਇਹ ਭੁੱਖਾ ਹੀ ਆ?
ਪੂਰਾ ਪੰਨਾ।
ਉਹ ਐਡਾ ਲੱਡੂ ਖਾਂਦਾ ਗੁੜ ਦਾ, ਗੋਲੀ ਖਾਂਦਾ ਹੁੰਦਾ ਇਹ, ਗੋਲੀ ਇੱਕ ਪੀਣ ਵਾਲੀ ਦਵਾਈ ਲੈਂਦਾ ਹੁੰਦਾ ਹਨਾ। ਹੈਲਦੀ ਵੈਲਦੀ ਬੱਚਾ ਬਣਨਾ ਇਹਨੇ। ਲਓ ਜੀ, ਟਾਈਮ ਹੋ ਗਿਆ ਜਿਹੜਾ 8:30 ਦਾ ਹੋ ਗਿਆ। ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ, ਭਾਂਡੇ ਧੋਤੇ ਦੇਖੋ ਸਾਰੇ। ਤੇ ਇੱਧਰ ਮੈਂ ਰੱਖਿਆ ਹੋਇਆ ਦੁੱਧ ਗਰਮ ਹੋਣਾ, ਜਿਹੜਾ ਆਪਾਂ ਨੇ ਹੁਣ ਪੀਣਾ ਆ। ਬੋਦਰੇ ਕਿਵੇਂ ਖਿਲ ਰਹੇ ਆ। ਤੇ ਮੁੜ ਕੇ ਟਾਈਮ ਹੀ ਨਹੀਂ ਲੱਗਿਆ ਹੈਗਾ ਤੁਹਾਡੇ ਨਾਲ ਗੱਲ ਕਰਨ ਦਾ, ਕੈਮਰਾ ਔਨ ਕਰਨ ਦਾ। ਪਸ਼ੂਆਂ 'ਚ ਹੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹਨਾ। ਤੇ ਤੁਹਾਡੇ ਨਾਲ ਮੈਂ ਅੱਜ ਇੱਕ ਤੁਹਾਨੂੰ ਗੱਲ ਦੱਸਦਾ ਜਾਂ ਵੀਡੀਓ ਸ਼ੇਅਰ ਕਰਦਾ, ਠੀਕ ਹੈ ਜੀ। ਮੈਨੂੰ ਲੱਗਦਾ ਮੈਂ ਵੀਡੀਓ ਸ਼ੇਅਰ ਕਰੂੰਗੀ, ਜਿਹੜੀ ਇਸ ਤੋਂ ਬਾਅਦ ਵੀਡੀਓ ਆਊਗੀ ਨਾ। ਹੁਣ ਆਪਣੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਲੇਟ ਚੱਲਣ, ਇੱਕ ਦੋ ਕੁ ਦਿਨ ਲੇਟ ਚੱਲਣਗੀਆਂ ਹਨਾ। ਜਿੱਦਾਂ ਕੱਲ੍ਹ ਨੂੰ ਦੁਸਹਿਰਾ ਹੈ, ਅੱਜ 1 ਤਰੀਕ ਆ, ਕੱਲ੍ਹ ਨੂੰ 2 ਤਰੀਕ ਆ ਹਨਾ। ਮੈਂ ਖੁਸ਼ਖਬਰੀ ਵਾਲੀ ਜਿਹੜੀ ਵੀਡੀਓ ਬਣੀ ਹੋਈ ਆ, ਉਹ ਵਲੌਗ ਬਣਿਆ ਹੋਇਆ ਆ, ਉਹ ਅਪਲੋਡ ਕਰੂੰਗੀ ਤੇ ਇਸ ਤੋਂ ਬਾਅਦ ਕਰ ਦੂੰਗੀ ਮੈਂ। ਜਿੱਦਾਂ ਇਹ ਕੱਲ੍ਹ ਨੂੰ ਵਾਹਿਗੁਰੂ ਸੁੱਖ ਰੱਖੇ ਵੀ ਆਪਾਂ ਇਹਨੂੰ ਆਹ ਵਾਲੇ ਵਲੌਗ ਨੂੰ 1 ਵਜੇ ਹੀ ਪਬਲਿਸ਼ ਕਰ ਦਈਏ ਹਨਾ। ਤੇ ਉਸ ਤੋਂ ਬਾਅਦ ਰਾਤ ਨੂੰ 8 ਵਜੇ ਸਾਰੇ ਜਾਣੇ ਨੋਟੀਫਿਕੇਸ਼ਨ ਜਿਹੜਾ ਔਨ ਕਰਕੇ ਰੱਖਿਓ ਤੇ ਖੁਸ਼ਖਬਰੀ ਵਾਲੀ ਜਿਹੜੀ ਵੀਡੀਓ ਆ ਉਹਨੂੰ ਵੱਧ ਤੋਂ ਵੱਧ ਪਿਆਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਇਹ ਆਹ ਵਾਲੀ ਵੀਡੀਓ ਤੋਂ ਬਾਅਦ ਰਾਤ ਨੂੰ 8 ਵਜੇ ਖੁਸ਼ਖਬਰੀ ਵਾਲੀ ਜਿਹੜੀ ਵੀਡੀਓ ਆ, ਜਿਹੜੀ ਮੈਂ ਤੁਹਾਡੇ ਨਾਲ ਇੱਕ ਖੁਸ਼ਖਬਰੀ ਸ਼ੇਅਰ ਕਰਨੀ ਆ, ਮੇਰੇ ਲਈ ਤਾਂ ਉਹ ਬਹੁਤ ਵੱਡੀ ਆ। I hope ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਵੱਡੀ ਲੱਗੂਗੀ ਖੁਸ਼ਖਬਰੀ ਹੈ ਨਾ। ਮੇਰੇ ਲਈ ਤਾਂ ਉਹ ਬਹੁਤ ਵੱਡੀ ਖੁਸ਼ੀ ਆ, ਕਿਉਂਕਿ ਕੋਈ ਵੀ ਚੀਜ਼ ਆ, ਕੋਈ ਵੀ ਘਰ ਦੇ ਨਵਾਂ ਮੈਂਬਰ ਆਉਂਦਾ ਹੈ ਨਾ, ਤੇ ਆਪਾਂ ਤੋਂ ਖੁਸ਼ੀ ਨਹੀਂ ਸਾਂਭੀ ਜਾਂਦੀ ਹੈ ਨਾ, ਜਿਹੜੀ ਖੁਸ਼ੀ ਖੁਸ਼ੀ ਸਾਂਭੀ ਨਹੀਂ ਜਾਂਦੀ, ਉੱਦਾਂ ਹੀ ਮੇਰੇ ਤੋਂ ਨਹੀਂ ਸਾਂਭੀ ਜਾਂਦੀ ਹੈਗੀ ਹੈ ਨਾ। ਫਿਰ ਹੁਣ ਤੁਸੀਂ ਇਹ ਵੀ ਕਹੋਗੇ ਵੀ ਇੰਨੇ ਦਿਨ ਦਾ ਇਹ ਵਲੌਗ ਕਿਉਂ ਨਹੀਂ ਪਾਇਆ। ਉਹ ਵਾਲੇ ਸਾਰੇ ਸਵਾਲ ਉਹ ਬਾਅਦ 'ਚ ਹੋਣਗੇ, ਤੁਸੀਂ ਪਹਿਲਾਂ ਵੀਡੀਓ ਦੇਖ ਲਿਓ ਉਹ, ਠੀਕ ਹੈ ਜੀ। ਤੇ ਮੈਂ ਅੱਜ ਤੁਹਾਨੂੰ ਦੱਸਤਾ ਵੀ ਆਹ ਵਾਲੀ ਵੀਡੀਓ ਤੋਂ ਬਾਅਦ ਰਾਤ ਨੂੰ 8 ਵਜੇ ਉਹ ਵੀਡੀਓ ਆਊਗੀ, ਉਹ ਤੁਸੀਂ ਦੇਖਣੀ ਆ ਸਾਰੇ ਜਾਣਿਆਂ ਨੇ। ਐਂਡ ਸਾਰੇ ਜਾਣਿਆਂ ਨੇ ਵਧਾਈਆਂ ਵੀ ਦੇਣੀਆਂ ਨੇ, ਵੀਡੀਓ ਨੂੰ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਹਾਈਪ ਵੀ ਕਰਨਾ, ਇਹਨੂੰ ਵੀ ਕਰ ਦਿਓ, ਇਹਨੂੰ ਵੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਕਿਹੜੀ ਕਿਹੜੀ ਭੈਣ ਨੂੰ, ਕਿਹੜੇ ਕਿਹੜੇ ਮੇਰੇ ਵਿਊਵਰਸ ਨੂੰ ਐਕਸਾਈਟਮੈਂਟ ਬਣੀ ਹੋਈ ਆ ਹਨਾ ਵੀ ਕੀ ਖੁਸ਼ਖਬਰੀ ਆ, ਕੀ ਖੁਸ਼ਖਬਰੀ ਆ, ਕਿਉਂਕਿ ਕਾਫੀ ਦਿਨ ਹੋ ਗਏ, ਕਿਉਂਕਿ ਖੁਸ਼ਖਬਰੀਆਂ ਜਿੱਦਾਂ ਹੁਣ ਤਿਉਹਾਰ ਨੇ, ਖੁਸ਼ਖਬਰੀਆਂ ਬਹੁਤ ਸਾਰੀਆਂ ਨੇ। ਮੈਂ ਹੁਣ ਸੋਚਿਆ ਬਈ ਹੁਣ ਕੱਲ੍ਹ ਨੂੰ ਵੀ ਆਪਣੇ ਦੁਸਹਿਰੇ, ਕੱਲ੍ਹ ਨੂੰ ਦੁਸਹਿਰਾ ਆ, ਕੱਲ੍ਹ ਨੂੰ ਦੁਸਹਿਰੇ ਵਾਲੇ ਦਿਨ ਵੀ ਆਪਣੇ ਇੱਕ ਖੁਸ਼ਖਬਰੀ ਆ ਹਨਾ, ਤੇ ਉਹ ਵੀ ਬਲੌਗ ਬਣ ਜਾਣਾ ਆ। ਤੇ ਫਿਰ ਆਪਾਂ ਦੁਸਹਿਰਾ ਕਿਵੇਂ ਮਨਾਉਂਦੇ ਆ, ਉਹ ਵੀ ਵੀਡੀਓ ਬਣਦੀ ਨਾਲ ਦੀ ਨਾਲ ਚੱਲਦੀ ਰਹਿਣੀ ਆ ਹਨਾ। ਫਿਰ ਜੇ ਮੈਂ ਇੱਦਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰੀਆਂ ਹੈਗੀਆਂ, ਫਿਰ ਤਾਂ ਆਪਣੇ 1 ਮਹੀਨਾ 2 ਮਹੀਨੇ ਲੇਟ ਚਲੇ ਜਾਣਗੇ ਸਾਰੇ ਵਲੌਗ ਹਨਾ।
ਫਿਰ ਇੱਦਾਂ ਵਧੀਆ ਨਹੀਂ ਲੱਗਦਾ। ਕੋਈ ਵੀ ਚੀਜ਼ ਹੈ ਜਿਹੜੀ ਨਾਲ ਦੀ ਨਾਲ ਸ਼ੇਅਰ ਕਰੀ ਜਾਵੇ ਨਾ, ਉਹੀ ਵਧੀਆ ਲੱਗਦੀ ਹੁੰਦੀ ਹੈ। ਜੇ ਹੁਣ ਮੈਂ ਜਿਹੜੀ ਅੱਜ ਖੁਸ਼ੀ ਆ, ਇਹ ਮੈਂ ਤੁਹਾਨੂੰ ਅੱਜ ਤੋਂ 10 ਦਿਨ ਬਾਅਦ ਦਊਂਗੀ, ਉਹ ਵਧੀਆ ਨਹੀਂ ਲੱਗਣੀ, ਉਹ ਐਕਸਾਈਟਮੈਂਟ ਜੀ ਖਤਮ ਹੋ ਜਾਂਦੀ ਆ ਆਪਣੀ, ਹੈ ਨਾ। ਤੇ ਤਾਂ ਕਰਕੇ ਕਹਿੰਦੀ ਆ ਵੀ ਉਹ ਵਾਲਾ ਵਲੌਗ ਆਪਾਂ 8 ਵਜੇ, ਤੁਸੀਂ ਕਮੈਂਟ ਕਰ ਦਿਓ ਮੈਨੂੰ, ਠੀਕ ਆ ਜੀ। ਤੁਸੀਂ ਮੈਨੂੰ ਯਾਦ ਕਰਾਉਣਾ ਵੀ ਭੈਣੇ ਵੀਡੀਓ 8 ਵਜੇ ਪਾ ਦੇ, ਠੀਕ ਆ ਜੀ। ਤੁਸੀਂ ਯਾਦ ਕਰਾਉਣਾ ਕਮੈਂਟਸ ਕਰ ਕਰਕੇ ਸਾਰਿਆਂ ਨੇ। I hope ਮੈਨੂੰ ਤੁਸੀਂ ਸਾਰੇ ਵਧਾਈਆਂ ਦਓਗੇ, ਠੀਕ ਆ ਜੀ। ਤੇ ਖੁਸ਼ੀ ਤਾਂ ਖੁਸ਼ੀ ਹੁੰਦੀ ਆ, ਤੇ ਫਿਰ ਹੁਣ ਰੋਜ਼ ਹੀ ਖੁਸ਼ਖਬਰੀ ਹੋਈ ਜਾਣੀ ਆ, ਹਨਾ। ਕਦੇ ਕੋਈ ਕਦੇ ਕੋਈ ਤਿਉਹਾਰ ਨੇ, ਕੋਈ ਚੀਜ਼ ਘਰੇ ਆਊਗੀ ਤੇ ਕੋਈ ਨਵਾਂ ਮੈਂਬਰ ਆਊਗਾ, ਰੋਜ਼ ਕੁਛ ਨਾ ਕੁਛ ਆਉਂਦਾ ਹੀ ਰਹਿਣਾ, ਰੋਜ਼ ਕੁਛ ਨਾ ਕੁਛ ਆਉਂਦਾ ਰਹਿਣਾ, ਹਨਾ। ਤੇ ਉਹਦੇ ਕਰਕੇ ਮੈਂ ਤੁਹਾਨੂੰ ਕਹਿੰਦੀ ਆ ਵੀ ਜਿਹੜੀ ਉਹ ਵਾਲੀ ਆਪਣੀ ਖੁਸ਼ਖਬਰੀ ਆ ਨਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ, ਠੀਕ ਆ ਜੀ। ਤੇ ਹੁਣ ਮੈਂ ਦੁੱਧ 'ਚ ਮਿੱਠਾ ਘੋਲ ਲਵਾਂ ਤੇ ਆਪਾਂ ਰੂਮ 'ਚ ਜਾ ਕੇ ਮਿਲਦੇ ਆ। ਪੱਖਾ ਬੰਦ ਕਰਕੇ, ਬਹੁਤ ਗਰਮੀ ਆ, ਖੜਿਆ ਨਹੀਂ ਜਾਂਦਾ। ਲੌਬੀ ਵਾਲਾ ਪੱਖਾ ਵੀ ਮੈਂ ਬੰਦ ਕਰਤਾ, ਮੈਂ ਆ ਵੀ ਬੰਦ ਕਰਤਾ। ਪਹਿਲਾਂ ਮੈਂ ਭਾਂਡੇ ਧੋਂਦੀ ਸੀ, ਇਹ ਪੱਖਾ ਚੱਲਦਾ ਸੀਗਾ। ਚਲੋ ਰੂਮ 'ਚ ਜਾ ਕੇ ਮਿਲਦੇ ਆ ਤੁਹਾਨੂੰ। ਯਾਰ ਮਾੜਾ ਜਿਹਾ ਏਸੀ ਲਾ ਦੇ।
ਲਾਈਵ ਲਾਈਵ।
ਹਾਏ ਹਾਏ, ਗਰਮੀ ਬਾਹਲੀ ਜ਼ਿਆਦੇ ਆ। ਲਾਈਵ ਕਰ ਲੈਂਦੇ ਆ, ਹੈਗਾ ਟਾਈਮ? ਕਿੰਨਾ ਟਾਈਮ ਆ? ਮੈਂ ਤਾਂ ਥੱਕ ਗਈ। ਕਰ ਲੈਂਦੇ ਆ, ਚਲੋ ਕੋਈ ਗੱਲ ਨਹੀਂ, ਏਸੀ ਲਾ ਕੇ। ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਤਾ ਹੈ ਵੀ ਕੱਲ ਨੂੰ ਜਿਹੜਾ ਖੁਸ਼ਖਬਰੀ ਵਾਲਾ ਵਲੌਗ ਆ ਉਹ ਆਊਗਾ। ਤੇ ਬਾਕੀ ਤੁਸੀਂ ਮੈਨੂੰ ਸਾਰੀਆਂ ਭੈਣਾਂ ਯਾਦ ਕਰਾ ਦਿਓ, ਤੇ ਮੇਰੇ ਵੱਲੋਂ ਤੇ ਮੇਰੀ ਪੂਰੀ ਫੈਮਿਲੀ ਵੱਲੋਂ ਕੱਲ ਨੂੰ ਸਾਨੂੰ ਸਾਰਿਆਂ ਨੂੰ
ਹੈਪੀ ਦੁਸਹਿਰਾ।
ਹੈਪੀ ਦੁਸਹਿਰਾ ਜੀ, ਠੀਕ ਹੈ ਜੀ। ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇ ਤੇ ਹਰ ਥਾਂ ਤੇ ਤੁਹਾਡੀ ਜਿੱਤ ਹੋਵੇ।
ਵਿਜੇ ਦਸ਼ਮੀ।
ਤੇ ਵਾਹਿਗੁਰੂ ਉਦਾਂ ਹੀ ਹੁਣ ਤੁਸੀਂ ਵੀ ਅਰਦਾਸ ਕਰਿਓ ਵੀ ਸਾਡੀ ਵੀ ਹਰੇਕ ਥਾਂ ਤੇ ਜਿੱਤ ਹੋਵੇ।
ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀ ਬਖਸ਼ੇ।
ਹਾਂ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਤੰਦਰੁਸਤੀ ਬਖਸ਼ੇ। ਤੇ ਰਾਜਵੀਰ ਜਵੰਦੇ ਵੀਰੇ ਲਈ ਸਾਰੇ ਜਾਣੇ ਅਰਦਾਸ ਕਰਨੀ ਨਾ ਛੱਡਿਓ ਤੇ ਆਪਣੀ ਅਰਦਾਸ ਦੇ ਵਿੱਚ ਉਹਨਾਂ ਦਾ ਨਾਂ ਜ਼ਰੂਰ ਲੈਂਦੇ ਰਹੋ, ਠੀਕ ਆ ਜੀ। ਤੇ ਕੋਈ ਬਾਹਲੀ ਨਹੀਂ, ਥੋੜ੍ਹੀ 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 ਕਰਕੇ ਆਪਾਂ ਨੂੰ ਹਾਂ ਖਬਰ ਆਉਂਦੀ ਰਹੇ, ਹੈ ਨਾ, ਉੱਧਰੋਂ ਹੋਸਪਿਟਲ ਚੋਂ।
ਆਰਾਮ ਦਾ।
ਤੇ ਅੱਜ ਮੈਂ ਨਿਊਜ਼ ਜਿਹੜੀ ਹੁਣ ਦੇਖੀ ਆ, ਮੈਂ ਚੰਗੀ ਤਰ੍ਹਾਂ ਅੱਜ ਮੇਰਾ ਟਾਈਮ ਵੀ ਨਹੀਂ ਲੱਗਿਆ ਨਿਊਜ਼ ਦੇਖਣ ਦਾ, ਪਰ ਥੋੜ੍ਹੀ ਥੋੜ੍ਹੀ ਜ਼ਰੂਰ ਦੇਖੀ ਆ ਵੀ ਕਹਿੰਦੇ ਆ ਕੱਲ੍ਹ ਨੂੰ ਹੋਸਪਿਟਲ ਚੇਂਜ ਕਰ ਦੇਣਗੇ। ਬਾਕੀ ਹੁਣ ਆਪਾਂ ਨੂੰ ਕੁਛ ਨਹੀਂ ਪਤਾ ਹੈਗਾ ਕਿਉਂਕਿ ਅੰਦਰਲੀ ਖਬਰ ਹਾਲੇ ਨਹੀਂ ਸੱਚ ਸਾਹਮਣੇ ਆ ਰਿਹਾ, ਹੈ ਨਾ। ਤੇ ਵਾਹਿਗੁਰੂ ਜੋ ਵੀ ਸੱਚ ਆ ਉਹ ਖੁਸ਼ੀ ਵਾਲਾ ਹੀ ਹੋਵੇ ਵੀ ਵੀਰਾ ਥੋੜ੍ਹੀ ਥੋੜ੍ਹੀ ਜਿਵੇਂ ਕਹਿੰਦੇ ਮੂਵਮੈਂਟ ਕਰਨ ਲੱਗ ਗਿਆ, ਹੈ ਨਾ। ਐਂ ਕਹਿਣ ਸਾਰੇ ਜਾਣੇ ਵੀ ਚਲੋ ਆਪਾਂ ਨੂੰ ਵੀ ਪਤਾ ਵੀ ਸੱਟ ਵੱਡੀ ਆ, ਵੀ ਉਹ ਹੌਲੀ ਹੌਲੀ ਆਰਾਮ ਆਊਗਾ, ਕੋਈ ਗੱਲ ਨਹੀਂ, ਆ ਜਾਊਗਾ ਆਰਾਮ। ਪਰ ਵੀਰਾ ਹੌਲੀ ਹੌਲੀ ਜਿਵੇਂ ਕਹਿੰਦੇ ਥੋੜ੍ਹਾ ਕੋਈ ਜਿਵੇਂ ਕਹਿੰਦੇ ਸਾਈਨ ਦਵੇ ਵੀਰਾ ਵੀ ਮੈਂ ਠੀਕ ਆ, ਹੈ ਨਾ। ਕਿਸੇ ਪਾਸਿਓਂ ਵਾਹਿਗੁਰੂ ਵੱਲੋਂ ਕੋਈ ਚਮਤਕਾਰ ਹੋ ਜਾਵੇ, ਵਾਹਿਗੁਰੂ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਠੀਕ ਕਰ ਦੇਣ ਜਲਦੀ ਜਲਦੀ।
ਠੀਕ ਆ ਜੀ। ਤੇ ਚਲੋ ਆਪਾਂ ਅੱਜ ਦੀ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਹੈਗੇ ਤੇ ਕੱਲ ਨੂੰ ਆਪਾਂ ਤੁਹਾਨੂੰ ਖੁਸ਼ਖਬਰੀ ਦੀ ਵੀਡੀਓ ਨਾਲ ਜ਼ਰੂਰ ਮਿਲਾਂਗੇ ਰਾਤ ਨੂੰ 8 ਵਜੇ, ਤੇ ਤੁਸੀਂ ਮੈਨੂੰ ਯਾਦ ਕਰਾਉਣਾ ਨਾ ਭੁੱਲਿਓ, ਠੀਕ ਆ ਜੀ। ਤੇ ਕੱਲ ਨੂੰ ਹੈਗਾ ਦੁਸਹਿਰਾ, ਜਿਵੇਂ ਤੁਹਾਨੂੰ ਦੱਸੇ ਦਿੱਤਾ, ਤੇ ਮੇਰੇ ਵੱਲੋਂ ਫੇਰ ਤੁਹਾਨੂੰ ਇੱਕ ਵਾਰੀ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਦੁਸਹਿਰਾ ਦੇਖਣ ਜਾਇਓ, ਮੇਲਾ ਦੇਖਣ ਜਾਇਓ, ਬਟ ਮੈਂ ਤਾਂ ਪਤਾ ਨਹੀਂ ਜਾਊਂਗੀ ਜਾਂ ਨਹੀਂ ਜਾਊਂਗੀ, ਬੱਚੇ ਜ਼ਰੂਰ ਜਾਣਗੇ। ਤੇ ਜੇ ਗਏ, ਇਹਨਾਂ ਨੇ ਵੀਡੀਓ ਬਣਾ ਕੇ ਲਿਆ ਕੇ ਦਿੱਤੀ, ਤਾਂ ਤੁਹਾਡੇ ਨਾਲ ਰੌਣ ਦੀਆਂ ਵੀਡੀਓ ਆਪਾਂ ਸ਼ੇਅਰ ਕਰ ਲਾਂਗੇ ਮੇਲੇ ਦੀਆਂ, ਠੀਕ ਹੈ ਜੀ। ਓਕੇ ਜੀ, bye, good night, take care, bye.